ਕੋਈ ਤਰਮੋ ਬਦਪਤ ਜੀ ਕੀ ਹਾਲ ਹੈ ਮਲੇਰ ਕੋੜਲੇ ਵਾਲਿਓ ਵਾਹ ਵਾਹ ਮਲੇਰ ਕੋੜਲੇ ਆ ਕੇ ਆਈ ਲਵ ਯੂ 2 ਆਈ ਲਵ ਯੂ 3 ਆਈ ਲਵ ਯੂ 4 ਮਲੇਰ ਕੋੜਲੇ ਆ ਕੇ ਜਿਹੜਾ ਪਿਆਰ ਮਿਲਦਾ ਉਹ ਥੇ ਕਿਵੇਂ ਲਾ ਦਿੰਦਾ ਜਦੋਂ ਵੀ ਆਏ ਆ ਮਲੇਰ ਕੋੜਲੇ ਆਣਾਂ ਨੇ ਇੰਨੀ شدت ਨਾਲ ਇੰਨੀ ਮੁਹੱਬਤ ਨਾਲ ਸਾਨੂੰ ਵੈਲਕਮ ਕੀਤਾ ਖੈਰ ਮਕਦਮ ਕੀਤਾ ਕਿ ਦਿਲ ਖੁਸ਼ ਹੋ ਜਾਂਦਾ ਵੀਰੋ ਇਹ ਧਰਤੀ ਇਹ ਧਰਤੀ ਇਨਕਲਾਬੀ ਲੋਕਾਂ ਦੀ ਧਰਤੀ ਹੈ ਇਹ ਧਰਤੀ ਗੁਰੂ ਸਾਹਿਬ ਦੇ ਛੋਟੇ ਸਹਬਜ਼ਾਦਿਆਂ ਦੀ ਜਦੋਂ ਨੀਹਾਂ ਤੇ ਵਿੱਚ ਚਣਵਾਈ ਹੋ ਰਹੀ ਸੀ ਉਹਦੇ ਉਸ ਜ਼ੁਲਮ ਦੇ ਵਿਰੁੱਧ ਹਾ ਦਾ ਨਾਰਾ ਮਾਰਨ ਵਾਲੇ ਲੋਕਾਂ ਦੀ ਧਰਤੀ ਹੈ ਸੋ ਵੀਰੋ ਜਦੋਂ ਮਲੇਰ ਕੋਲੇ ਵਾਲੇ ਖੜ ਗਏ ਕਿਸੇ ਇੱਕ ਪਾਸੇ ਤਾਂ ਸਮਝ ਲਓ ਖੜ ਗਏ ਸੋ ਜਿੰਨੀ ਵਾਰੀ 2014 ਤੋਂ ਲੱਗਿਆ ਮੈਂ ਆ ਨਾਲ ਹੀ ਕਾਲਜ ਹੈ ਸਭ ਤੋਂ ਪਹਿਲੀ ਟਰੋਫੀ ਵੀ ਇੱਥੋਂ ਹੀ ਜਿੱਤੀ ਸੀ ਫੇਰ ਕੋਂਡੀ ਜਾਂਦੇ ਆ ਕਦੇ ਐਮਪੀ ਬਣਾ ਦਿੰਦੇ ਆ ਕਦੇ ਐਮਐਲਏ ਬਣਾ ਦਿੰਦੇ ਆ ਫੇਰ ਐਮਪੀ ਬਣਾ ਦਿੰਦੇ ਆ ਫੇਰ ਐਮਐਲਏ ਬਣਾ ਦਿੰਦੇ ਆ ਫੋਟਾ ਦੇਣਾ ਕੋਈ ਨਹੀਂ ਦੇ ਸਕਦਾ ਮਹਾਰਾਜ ਬਹੁਤ ਕਮਾਲ ਹੁਣ ਵੀ ਦੇਸ਼ ਦੇ ਵਿੱਚ ਦੋ ਰਾਊਂਡ ਹੋ ਗਏ ਤਿੰਨ ਹੋਣ ਵਾਲੇ ਵੀਰੋ ਮੋਦੀ ਦੇ ਪਾਸ਼ਰਾ ਤੋਂ ਪਤਾ ਲੱਗ ਗਿਆ ਕਿ ਉਹ ਹਾਰ ਰਹੇ ਨੇ ਪੂਰੇ ਦੇਸ਼ ਦੇ ਵਿੱਚ ਲੋਕਾਂ ਨੂੰ ਪਤਾ ਲੱਗ ਗਿਆ ਕਿ ਨਫਰਤ ਦੀ ਰਾਜਨੀਤੀ ਕਰਦਾ ਹੈ ਇਹ ਇੱਕ ਸਮਾਜ ਨੂੰ ਦੂਜੇ ਸਮਾਜ ਨਾਲ ਲੜਾਉਂਦਾ ਹੈ 10 ਸਾਲਾਂ ਬਾਅਦ ਵੀ ਮੈਂ 2 ਸਾਲਾਂ ਸਵਾ 2 ਸਾਲ ਦੇ ਕੰਮਾਂ ਤੇ ਵੋਟਾਂ ਮੰਗੀ ਜਾਂ ਨਾ ਕਿ ਮੈਂ ਸਕੂਲ ਬਣਾਤੇ ਮੈਂ ਹਸਪਤਾਲ ਬਣਾਤੇ ਮੈਂ ਬਿਜਲੀ ਫ੍ਰੀ ਕਰਤੀ ਮੈਂ 1 ਕਰੋੜ ਰੁਪਇਆ ਸ਼ਹੀਦਾਂ ਨੂੰ ਸਰਮਾਨ ਰਾਸ਼ੀ ਦੇਣਾ ਰਾਸ਼ਨ ਘਰ ਘਰ ਪਹੁੰਚਾਉਂਗਾ ਮੈਂ ਸਿਰਫ 2 ਸਾਲਾਂ ਦੇ ਕੰਮਾਂ ਤੇ ਕੇਜਰੀਵਾਲ ਦੇ 8 ਸਾਲ ਹੋ ਗਏ 10 ਸਾਲਾਂ ਬਾਅਦ ਵੀ ਜੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਮੰਗਲ ਸੂਤਰਾਂ ਦੇ ਨਾਂ ਤੇ ਲੋਕਾਂ ਨੂੰ ਡਰਾ ਕੇ ਵੋਟਾਂ ਮੰਗਣੇ ਪੈ ਰੀਆਂ ਸ਼ਰਮ ਦੀ ਗੱਲ ਹੈ ਬਹੁਤ ਸ਼ਰਮ ਦੀ ਗੱਲ ਹੈ ਇਹ ਵੀਰੋ ਹਿੰਦੀ ਦੇ ਵਿੱਚ ਹਿੰਦੀ ਦੇ ਵਿੱਚ 1.5 ਲੱਖ ਲਫ਼ਜ਼ ਹੈ ਮੌਲਿਕ ਹੈ ਜੋ ਆਰਗੈਨਿਕ ਫਿਰ ਭਾਸ਼ਾ ਜਿਹੜੀ ਹੈ ਉਹ ਇਤਰੇ ਉਤਰੇ ਅਡਾਪਟ ਕਰਦੀ ਹੁੰਦੀ ਹੈ ਲਫ਼ਜ਼ ਹਿੰਦੀ ਨੇ ਵੀ ਫਾਰਸੀ ਚੋਂ ਸੰਸਕ੍ਰਿਤ ਚੋਂ ਹੋਰ ਭਾਸ਼ਾਵਾਂ ਚੋਂ ਲਫ਼ਜ਼ ਅਡਾਪਟ ਕੀਤੇ ਹੋਇਆ ਹੈ 6 ਲੱਖ ਲਫ਼ਜ਼ ਹੈ 6 ਲੱਖ 6 ਲੱਖ ਵਰਡਸ 6 ਲੱਖ ਲਫ਼ਜ਼ ਹੈ ਹਿੰਦੀ ਚ ਪਰ ਮੋਦੀ ਨੂੰ ਸਿਰਫ 10 ਜਾਂ 12 ਆਉਂਦੇ ਆ ਬਸ ਉਹ 10 12 ਹੀ ਬੋਲਦਾ ਹੈ ਉਹ ਵੀ ਮੈਂ ਦੱਸ ਦੇਣਾ ਕਿਹੜੇ ਕਿਹੜੇ ਉਹ ਬੋਲਦਾ ਹੈ ਸ਼ਮਸ਼ਾਨ ਕਬਰਸਤਾਨ ਹਿੰਦੂ ਮੁਸਲਮਾਨ ਪਾਕਿਸਤਾਨ ਮੰਗਲਸੂਤਰ ਗਾਏ ਭੈਂਸ ਬੱਕਰੀ ਬਾਸਤ ਉਹ ਕਦੇ ਸਿੱਖਿਆ ਰੋਜ਼ਗਾਰ ਸਿੱਖਿਆ ਰੋਜ਼ਗਾਰ ਸਿਹਤ ਦੇਸ਼ ਦੀ ਤਰੱਕੀ ਕਦੇ ਕਦੇ ਉਹ ਹੈ ਜੀ ਗੱਲਾਂ ਵੀ ਬੋਲਦਿਆ ਕਰ ਨਹੀਂ ਬੋਲੀਆਂ ਕਿਉਂਕਿ ਇੱਕ ਸਮਾਜ ਨੂੰ ਦੂਜੇ ਨਾਲ ਲੜਾਉਂਦਾ ਹੈ ਇਹ ਬਸ ਪਰ ਆਪਾਂ ਇਹ ਪੰਜਾਬ ਦੇ ਵਿੱਚ ਵੀ ਕੋਸ਼ਿਸ਼ ਕਰ ਰਹੇ ਨੇ ਮੈਂ ਕਹਤਾ ਇਹਨਾਂ ਨੂੰ ਮੈਂ ਕਹ ਗੱਲ ਸੁਣ ਲਓ ਪੰਜਾਬ ਦੇ ਵਿੱਚ ਇਦਾਂ ਦੀ ਕੋਸ਼ਿਸ਼ ਨਹੀਂ ਕਰ ਸਕਦੇ ਤੁਸੀਂ ਕਿ ਇੱਕ ਸਮਾਜ ਨੂੰ ਦੂਜੇ ਨਾਲ ਦੂਜੇ ਸਮਾਜ ਨਾਲ ਲੜਾਓਗੇ ਪੰਜਾਬ ਦੀ ਧਰਤੀ ਇੰਨੀ ਉਪਜਾਊ ਹੈ ਜਿਹੜਾ ਵੀ ਬੀਜ ਬੀਜਦੋਂਗੇ ਉੱਗ ਜਾਂਦਾ ਪਰ ਨਫ਼ਰਤ ਦਾ ਬੀਜ ਨਹੀਂ ਉਗਦਾ ਇੱਥੇ ਇੱਥੇ ਕਦੇ ਨਫ਼ਰਤ ਦਾ ਮੈਂ ਇਹ ਗੱਲ ਈਦ ਤੇ ਕਹਿ ਕੇ ਗਿਆ ਸੀ ਮੈਂ ਇਹਨਾਂ ਨੂੰ ਕਹਤਾ ਮੈਂ ਕਹ ਸ੍ਰੀ ਹਲਾ ਦਿਓ ਕਿ ਅਸੀਂ ਆਪਣੀਆਂ ਈਦਾਂ ਅਸੀਂ ਆਪਣੀਆਂ ਸੰਗਰਾਂਦਾਂ ਅਸੀਂ ਆਪਣੀਆਂ ਰਾਮ ਨੌਮੀਆਂ ਅਸੀਂ ਆਪਣੀਆਂ 크리스마ਸ ਦੇ ਅਸੀਂ ਆਪਣੀਆਂ ਗੁਰਪੁਰਬ ਅਸੀਂ ਆਪਣੀਆਂ ਹਨੂਮਾਨ ਜਨਮ ਦਿਨ ਸਾਰੇ ਇਕੱਠੇ ਮਨਾਉਣੇ ਵੀਰੋ ਇਕੱਠੇ ਮਨਾਉਣੇ ਸਾਡੇ ਚ ਪੜ ਪਾਉਣ ਦੀ ਕੋਸ਼ਿਸ਼ ਨਾ ਕਰੋ ਵੀਰੋ ਨੀਤ ਨੂੰ ਵੋਟਾਂ ਪਾਓਗੇ ਜਦੋਂ ਸਾਰੇ ਇਕੱਠੇ ਹੋ ਕੇ ਇਸ ਗੱਲ ਤੇ ਵੋਟਾਂ ਪਾਓ ਕਿ ਅਸੀਂ ਪੰਜਾਬ ਵਾਲੇ ਨਫਰ ਦੀ ਰਾਜਨੀਤੀ ਨੂੰ ਬਿਲਕੁਲ ਵੀ ਅਸੀਂ ਪਸੰਦ ਨਹੀਂ ਕਰਦੇ ਇਸ ਕਰਕੇ ਧਰਮ ਤੇ ਜਾਤੀ ਵਾਲਿਆਂ ਨੂੰ ਇੱਥੋਂ ਬਾਹਰ ਦਾ ਰਸਤਾ ਦਿਖਾ ਦੋ ਆ ਗੱਲ ਕਹਿਣਾ ਆ ਸੋ ਵੀਰੋ ਮੇਰੇ ਮਲੇਰ ਕੋਲ ਨੇ ਤੋਂ ਮੈਂ ਕਾਲਜ ਤੋਂ ਬਹੁਤ ਜਦੋਂ ਮੁਹੰਮਦ ਰਫੀ ਸਾਹਿਬ ਇੱਥੇ ਪ੍ਰੋਫੈਸਰ ਸੀ ਪ੍ਰੋਫੈਸਰ ਅਮਰ ਸਿੰਘ ਇੱਥੇ ਅਮਰ ਸਿੰਘ ਅਮਰ ਪ੍ਰਿੰਸੀਪਲ ਸੀ ਸ਼ਮੀਮ ਇਕਵਾਲ ਉਹਦੀ ਫੌਤ ਹੋ ਗਿਆ ਬੜਾ ਵਧੀਆ ਗਾਜ਼ਲ ਗੰਦਰਸੀ ਸੁਮੀਮ ਬਹੁਤ ਸਾਰੇ ਮੁੰਡੇ ਮੇਰੇ ਨਾਲ ਮਲੇਰ ਕੋਲੇ ਦੇ ਜਿਹੜੇ ਉਹ ਕੰਮ ਕਰਦੇ ਰਹੇ ਆ ਅੱਜ ਵੀ ਜਮੀਲੂ ਜੀ ਬੈਠੇ ਆ ਅੱਜ ਵੀ ਜਦੋਂ ਮਲੇਰ ਕੋਲੇ ਵੱਲ ਕੋਈ ਵੀ ਕੰਮ ਕਹਿਣਾ ਹੋਵੇ ਤਿੱਗਣਾ ਚੋਗਣਾ ਆ ਰਾਤ ਦੇ ਇੰਨੇ ਨੇਰੇ ਚ ਇੰਨੇ ਜਿਆਦਾ ਲੋਕ ਅੱਜ ਲੀਡਰ ਨੂੰ ਸੁਣਨਾ ਆਉਂਦਾ ਕੋਈ ਉਹ ਸੁਖਵੀਰ ਬਾਦਲ ਨੂੰ ਕੋਈ ਦਿਨੇ ਦੁਪਹਿਰੇ ਨਹੀਂ ਸੁਣਦਾ ਤੁਸੀਂ ਰਾਤ ਨੂੰ ਖੜੇ ਹੋ ਮੇਰੇ ਵਾਸਤੇ ਉਹ ਤਾਂ ਟੈਂਪਰੇਚਰ ਪੁੱਛ ਕੇ ਜਾਂਦੇ ਆ ਬਾਹਰ ਛਤਰੀ ਲਾ ਲਈ ਉਹਨੇ ਉਹਦੀ ਜੁੱਤੇ ਜੀਪ ਜੀ ਤੇ ਉਹ ਟੈਂਪਰੇਚਰ ਪੁੱਛ ਹਾਊ ਮੱਚ ਇਜ਼ ਦਾ ਟੈਂਪਰੇਚਰ ਸਰ ਇਟਸ 40 ਡਿਗਰੀ ਸੈਲਸੀਸ ਓ ਮਾਈ ਗੋਡ ਇਟਸ ਟੂ ਹੌਟ ਜੇ ਤੀ ਹੋ ਗਿਆ ਦੱਸਿਓ ਪੰਜਾਬ ਬਚਾਵਾਂਗੇ ਕੰਟ ਤੱਕ ਫਿਰ ਕੰਟ ਤੱਕ ਪੰਜਾਬ ਬਚਾਉਣ ਜਾਂਦੇ ਆ ਇਹ ਉਹ ਵੀਰੋ ਆਪਣੇ ਆਪਣੇ ਅਰੀਸ ਕਰ ਲੈਣਗੇ ਆਪਾਂ ਖੇਤਾਂ ਦੇ ਪੁੱਤ ਆਪਾਂ ਬੋਰਾਂ ਦੇ ਟੋਇਆਂ ਚੋਂ ਨਿਕਲੇ ਹੋਏ ਆਪਾਂ ਸਰਕਾਰੀ ਸਕੂਲਾਂ ਸਰਕਾਰੀ ਕਾਲਜਾਂ 'ਚ ਪੜੇ ਹੋਏ ਆਪਾਂ ਆਪਣੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਆਪਾਂ ਆਪਣੇ ਇੱਕ ਦੂਜੇ ਦੇ ਕਲਚਰ ਨੂੰ ਪਿਆਰ ਕਰਨ ਵਾਲੇ ਸੋ ਵੀਰੋ ਇਹ ਕਿੱਥੇ ਰੀਸ ਕਰ ਲੈਣਗੇ ਆਪਣੀ ਸੋ ਮੈਂ ਇਹੀ ਗੱਲ ਕਹਿਣ ਆਇਆ ਹਾਂ ਹਾਂਜੀ ਤਾਈਓ ਬਦਮੀਆਂ ਆਈਆਂ ਦੇਖੋ ਕਿੱਡੀ ਵੱਡੀ ਗੱਲ ਕਹੀ ਹੈ ਕਿ ਜੇ ਭਾਈਚਾਰੇ ਨਾਲ ਚੱਲਦੇ ਤਾਂ ਤਾਈਓ ਬਦਮੀਆਂ ਆਈਆਂ ਨੇ ਸੋ ਲੋਕਾਂ ਨੂੰ ਸਭ ਪਤਾ ਹੁੰਦਾ ਇਹ ਲੋਕਾਂ ਨੂੰ ਮੂਰਖ ਬਣਾਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਨੇ ਕਦੇ ਮਰ ਜਾ ਚਿੜੀਏ ਕਦੇ ਚੋਹ ਜਾ ਚਿੜੀਏ ਕਦੇ ਇੱਧਰ ਕਦੇ ਇੱਧਰ ਆਏ ਨਹੀਂ ਹੁੰਦਾ ਵੀਰੋ ਨੌਜਵਾਨ ਮੁੰਡਾ ਹੈ ਆਈਐਸਟੀ ਤਿਆਰੀ ਕਰਦਾ ਸੀ ਅਚਾਨਕ ਆਵਾਮਾਂ ਦੀ ਪਾਰਟੀ ਬਣ ਗਈ ਬਰਨਾਲੇ ਤੋਂ ਟਿਕਟ ਮਿਲ ਗਈ ਬਰਨਾਲੇ ਤੋਂ ਹਰਾਇਆ ਪਹਿਲਾਂ ਕੇਵਲ ਢਿੱਲੋਂ ਫਿਰ 19 ਦੇ ਵਿੱਚ ਫਿਰ ਕੇਵਲ ਢਿੱਲੋਂ ਹਰਾਇਆ ਜਦੋਂ ਮੈਂ ਐਮਪੀ ਖੜਾ ਸੀ ਫਿਰ 22 ਦੇ ਵਿੱਚ ਫਿਰ ਕੇਵਲ ਢਿੱਲੋਂ ਹਰਾਇਆ ਤੇ ਹੁਣ ਤਾਂ ਪਤਾ ਨਹੀਂ ਕਿਹੜੀ ਪਾਰਟੀ ਚ ਪਤਾ ਨਹੀਂ ਲੱਗਦਾ ਲਾਪਤਾ ਹੁਣ ਨਹੀਂ ਹੁਣ ਨਹੀਂ ਹੁਣ ਕੋਈ ਕਿੱਧਰ ਫਿਰਦਾ ਕੋਈ ਕਿੱਧਰ ਫਿਰਦਾ ਸੋ ਮੈਂ ਤਾਂ ਇਹੀ ਕਹੂੰਗਾ ਮੈਂ ਤਾਂ ਇਹੀ ਕਹਿੰਦਾ ਵੀ ਰਹਿਣਾ ਕਿ ਰਾਹਤ 인ਦौरी ਦਾ ਸ਼ੇਰ ਹੈ ਬਹੁਤ ਕਮਾਲ ਦਾ ਜਿਸ ਤਰੀਕੇ ਦਾ ਮਾਹੌਲ ਬਣਾ ਲੈਂਦੇ ਨਾ ਵੋਟਾਂ ਵੇਲੇ ਉਹਦੇ ਨੂੰ ਦੋ ਲਾਈਨਾਂ ਚ ਉਹਨੇ ਬਹੁਤ ਵਧੀਆ ਤਰੀਕੇ ਨਾਲ ਲਿਖਿਆ ਹੈ ਕਹਿੰਦਾ ਸਰਹੱਦ ਪਰ ਤਣਾਅ ਹੈ ਕਿਆ ਸਰਹੱਦ ਪਰ ਤਣਾਅ ਹੈ ਕਿਆ पता करो कहीं पे चुनाव है क्या ए नफरत की राजनीति कर दिया वीरो हुकूमत वो करते हैं जिनका दिलों पर राज होता है यू कहने को तो मुर्गे के सर पे भी ताज होता है ये केजरीवाल अंदर करके समझ दे असी पार्टी खत्म कर देंगे केजरीवाल एक सोच का नाम है केजरीवाल एक व्यक्ति नहीं एक सोच है किन्ने लखा करोड़ केजरीवाल पैदा हो गए क्योंकि असी कम राजनीति कर दिया चम की राजनीति नहीं कर देना मांगू हम काम की राजनीति करते हैं नाम की राजनीति नहीं करते हम वो पत्ते नहीं हम तो हम, वो पत्ते नहीं। हम वो पत्ते नहीं जो शाख से टूट कर गिर जाएंगे हम वो पत्ते नहीं ਜੋ ਸ਼ਾਕ ਸੇ ਟੁੱਟ ਕਰ ਗਿਰ ਜਾਏਂਗੇ ਆਂਦੀਆਂ ਕੋ ਕਹਿ ਦੋ ਆਪਣੀ ਔਕਾਤ ਮੇ ਰਹੇ ਸੁ ਵੀਰੋ ਅਸੀਂ ਆਮਕਰਨ ਦਿੱਤੀਆਂ ਬੁੱਤਾਂ ਇਹੀ ਦੁੱਖ ਹੈ ਇਹਨਾਂ ਨੂੰ ਕਿ ਆਮਕਰਨ ਦਿੱਤੀਆਂ ਬੁੱਤ ਕਿਉਂ ਬਣ ਗਏ ਮੁੱਖ ਮੰਤਰੀ ਮੰਤਰੀ ਕਿਉਂ ਬਣ ਗਏ ਐਮਐਲਏ ਆਮਕਰਨ ਦਿੱਤੀਆਂ ਬੁੱਤ ਆਹੀ ਦੁੱਖ ਹੈ ਇਹਨਾਂ ਨੂੰ ਸੁ ਵੀਰੋ ਮੈਂ ਹੁਣ ਇਸ ਤੋਂ ਬਾਅਦ ਚੰਡੀਗੜ੍ਹ ਜਾਣਾ ਹੈ ਕੱਲ ਨੂੰ ਬਹੁਤ ਵੱਡੇ ਚੈਨਲ ਤੇ ਇੱਕ ਇੰਟਰਵਿਊ ਹੈ ਉਦੋਂ ਬਾਅਦ ਫਿਰ ਜਗਰਾਉਂ ਤੇ ਸ਼ਾਹਕੋਟ ਜਾਣਾ ਫਿਰ ਜਲੰਧਰ ਪਠਾਨਕੋਟ ਦਿਨਾਂਗਰ ਜਿੱਥੇ ਕਹਿਣਗੇ ਮੈਂ ਜਾਵਾਂ ਇਹ ਆਪਣੀ ਮਿਹਨਤ ਚ ਰੀਤ ਨਹੀਂ ਕਰ ਸਕਦੇ ਇਹ ਹਜੇ ਵੇਲੇ ਸੁਖਬੀਰ ਬਾਦਲ ਨਹੀਂ ਨਿਕਲ ਸਕਦਾ ਬਾਹਰ ਕੈਪਟਨ ਦਾ ਤਾਂ ਚਲੋ ਛੱਡੋ ਪਰੇ ਉਹ ਤਾਂ ਚਲੋ ਬੇਚਾਰਾ ਨਿਭੜ ਗਿਆ ਕਾਹਦਾ ਤਾਂ ਸਾਰਾ ਯਾਦ ਹੈ ਤੁਹਾਨੂੰ ਹੁਣ ਮੈਨੂੰ ਬੋਲਣ ਦੀ ਲੋੜ ਹੀ ਨਹੀਂ ਹਾਂ ਤੁਹਾਡੇ ਜਿਹੜੀ ਫੜਾਸ ਕੱਢ ਰਹੇ ਹੋ ਉਹਦੇ ਵਾਸਤੇ ਮੈਂ ਜਰੂਰ ਮੌਕਾ ਦੇਣਾਂ ਹਰੇਕ ਪ੍ਰੋਗਰਾਮ ਤੇ ਚੀਕਾ ਮਾਰ ਲੋ ਚੈ ਨਾਰੇ ਲਾ ਲੋ ਤਿੰਨ ਪੀੜੀਆਂ ਦੀ ਪੜਾਅ ਸਪਰੇ ਅੰਦਰ ਪਈ ਐ ਐਵੇਂ ਪਾਤਰੀ ਨਾ ਹੋ ਜੇ ਕਿਤੇ ਅੱਜ ਨਵੇੜੀ ਲੋ ਲੈ ਮਾਈਕ ਮੈਂ ਤੁਹਾਨੂੰ ਮਾਈਕ ਕਰਦਾ ਤੁਹਾਡੇ ਵੱਲ ਦੇਖ ਰਿਹਾ ਇਧਰ ਦਾ ਪਾਸਾ ਜਿੰਦਾ ਹੈ ਜਾਈ ਤੇਲਾ ਪਾਸਾ ਬਰਾਬਰ ਰਹੇ ਵੀ ਮੇਰਾ ਭਰਾ ਜੀ ਆਪਾਂ ਆਪਣੇ ਤੋਂ ਨਹੀਂ ਜਿੱਤਣਾ ਆਪਾਂ ਵਿਰੋਧੀਆਂ ਤੋਂ ਜਿੱਤਣਾ ਇਹ ਤਾਂ ਸਾਰੇ ਆਪਣੇ ਆ ਸ ਵੀਰੋ ਦੋ ਨਾਰੇ ਲਾ ਕੇ ਮੇਰਾ ਹੌਂਸਲਾ ਵਾਜੂ